ਸਰਦਾਰਾਂ ਦਾ ਪਿੰਡ, ਕੁਲਾਰਾਂ ਦਾ ਪਿੰਡ ਮਿੱਡੂ ਖੇੜਾ। ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਮਿੱਡੂ ਖੇੜਾ। ਇੱਥੇ ਕਰਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਮਿੱਡੂ ਖੇੜਾ ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪੁਰਾਣਾ ਤੇ ਮਸ਼ਹੂਰ ਪਿੰਡ ਆ। ਮਿੱਡੂ ਖੇੜਾ ਦੇ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਫੱਤਾ ਕੇਰਾ, ਘੁਮਿਆਰਾ, ਵੜਿੰਗ ਖੇੜਾ, ਬਣਵਾਲਾ ਅਨੂਕਾ ਅਤੇ ਹਾਕੂ ਵਾਲਾ ਪਿੰਡ ਲੱਗਦੇ ਹਨ। ਅਬੋਹਰ ਤੋਂ ਮੰਡੀ ਡੱਬ ਵਾਲੀ ਰੋਡ ਤੇ ਜਦੋਂ ਅਬੋਹਰ ਵਾਲੇ ਪਾਸਿਓਂ ਆਈਏ ਤਾਂ ਮੁੱਖ ਸੜਕ ਤੋਂ ਸੱਜੇ ਪਾਸੇ ਥੋੜ੍ਹਾ ਜਿਹਾ ਪਿੱਛੇ ਹਟਵਾਂ ਪਿੰਡ ਆ। ਮਿੱਡੂ ਖੇੜਾ ਮਲੋਟ ਤੋਂ ਤੀਹ ਕੁ ਕਿਲੋਮੀਟਰ, ਅਬੋਹਰ ਤੋਂ ਪੰਤਾਲੀ ਕਿਲੋਮੀਟਰ, ਸ਼੍ਰੀ ਮੁਕਤਸਰ ਸਾਹਿਬ ਤੋਂ ਸੱਤਰ ਕਿਲੋਮੀਟਰ ਅਤੇ ਮੰਡੀ ਡੱਬ ਵਾਲੀ ਤੋਂ ਤੇਰ੍ਹਾਂ ਕੁ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ। ਗੱਲ ਕਰੀਏ ਪਿੰਡ ਦੇ ਪਿਛੋਕੜ ਦੀ ਤਾਂ ਇਹ ਪਿੰਡ ਬਾਬਾ ਮਿੱਡੂ ਸਿੰਘ ਜੀ ਨੇ ਸੰਨ ਅਠਾਰਾਂ ਸੌ ਤੇਰ੍ਹਾਂ ਵਿੱਚ ਵਸਾਇਆ ਤੇ ਉਹਨਾਂ ਦੇ ਨਾਮ ਤੇ ਹੀ ਪਿੰਡ ਦਾ ਨਾਮ ਮਿੱਡੂ ਖੇੜਾ ਪਿਆ। ਬਾਬਾ ਮਿੱਡੂ ਸਿੰਘ ਜੀ ਦੇ ਪਿਤਾ ਸਰਦਾਰ ਹਰੀ ਸਿੰਘ ਜੀ ਸਨ। ਬਾਬਾ ਮਿੱਡੂ ਸਿੰਘ ਜੀ ਦੇ ਛੇ ਸਪੁੱਤਰ ਸਨ। ਪਿੰਡ ਦੀ ਸ਼ੁਰੂਆਤ ਵੇਲੇ ਛੇ ਸਪੁੱਤਰਾਂ ਦੇ ਛੇ ਦਰਵਾਜ਼ੇ ਬਣਾਏ ਤੇ ਉਹਨਾਂ ਛੇ ਸਪੁੱਤਰਾਂ ਦੀਆਂ ਹੀ ਪਿੰਡ ਵਿੱਚ ਛੇ ਪੱਤੀਆਂ ਹਨ, ਜਿਨ੍ਹਾਂ ਵਿੱਚ ਵੱਡੇ ਸਪੁੱਤਰ ਸਰਦਾਰ ਮੋਹਰ ਸਿੰਘ, ਜਿਸ ਨੂੰ ਹੁਣ ਵੱਡੀ ਪੱਤੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਸ ਤੋਂ ਬਾਅਦ ਦੂਜੇ ਸਪੁੱਤਰ ਸਰਦਾਰ ਸਵਾਈ ਸਿੰਘ, ਸਵਾਈ ਸਿੰਘ ਪੱਤੀ। ਉਸ ਤੋਂ ਬਾਅਦ ਤੀਜੇ ਸਪੁੱਤਰ ਸਰਦਾਰ ਖਜਾਨ ਸਿੰਘ, ਉਹਨਾਂ ਦੀ ਪੱਤੀ। ਉਸ ਤੋਂ ਬਾਅਦ ਚੌਥੇ ਸਪੁੱਤਰ ਸਰਦਾਰ ਭਗਵਾਨ ਸਿੰਘ, ਉਹਨਾਂ ਦੀ ਪੱਤੀ। ਉਸ ਤੋਂ ਬਾਅਦ ਪੰਜਵੇਂ ਸਪੁੱਤਰ ਸਰਦਾਰ ਰਾਮ ਸਿੰਘ, ਉਹਨਾਂ ਦੀ ਪੱਤੀ ਅਤੇ ਛੇਵੇਂ ਸਭ ਤੋਂ ਛੋਟੇ ਸਪੁੱਤਰ ਸਰਦਾਰ ਚੜ੍ਹਤ ਸਿੰਘ, ਜਿਹੜੇ ਕਿ ਉਹਨਾਂ ਦੀ ਪੱਤੀ ਪਿੰਡ ਵਿੱਚ ਹੁਣ ਛੋਟੀ ਪੱਤੀ ਦੇ ਵਜੋਂ ਜਾਣੀ ਜਾਂਦੀ ਆ। ਕਲਾਰ ਪਰਿਵਾਰਾਂ ਤੋਂ ਇਲਾਵਾ ਵੀ ਕੁਝ ਹੋਰ ਪਰਿਵਾਰ ਸੰਧੂ, ਜਟਾਣੇ ਪਿੰਡ ਦੇ ਵਿੱਚ ਮਗਰੋਂ ਆ ਕੇ ਆਬਾਦ ਹੋਏ। ਮਿੱਡੂ ਖੇੜਾ ਪਿੰਡ ਖੂਬਸੂਰਤ ਤੇ ਖੁੱਲ੍ਹਾ ਡੁੱਲ੍ਹਾ ਪਿੰਡ ਹੈ। ਪਿੰਡ ਦੀਆਂ ਸਾਫ਼ ਸੁਥਰੀਆਂ ਪੱਕੀਆਂ ਗਲੀਆਂ ਹਨ। ਸਰਕਾਰੀ ਸਹੂਲਤਾਂ ਦੀ ਗੱਲ ਕਰੀਏ ਤਾਂ ਬੱਚਿਆਂ ਦੀ ਪੜ੍ਹਾਈ ਲਈ ਅੱਠਵੀਂ ਤੱਕ ਸਕੂਲ, ਆਂਗਣਵਾੜੀ ਸੈਂਟਰ, ਕਿਸਾਨਾਂ ਦੀ ਸਹੂਲਤ ਲਈ ਕੋਆਪਰੇਟਿਵ ਸੁਸਾਇਟੀ, ਪੀਣ ਵਾਲੇ ਪਾਣੀ ਦੀ ਸਹੂਲਤ ਲਈ ਵਾਟਰ ਵਰਕਸ, ਸਿਹਤ ਸਹੂਲਤਾਂ ਲਈ ਡਿਸਪੈਂਸਰੀ, ਪਸ਼ੂਆਂ ਲਈ ਪਸ਼ੂ ਹਸਪਤਾਲ ਆਦਿ ਸਹੂਲਤਾਂ ਪਿੰਡ ਵਿੱਚ ਉਪਲਬਧ ਹਨ। ਪਿੰਡ ਦਾ ਪੁਰਾਣਾ ਛੱਪੜ ਤੇ ਖੂਹ ਉਹਨਾਂ ਦਿਨਾਂ ਦੀ ਨਿਸ਼ਾਨੀ ਆ ਜਦੋਂ ਪਿੰਡ ਆਬਾਦ ਹੋਏ ਤੇ ਲੋਕ ਖੂਹਾਂ ਤੋਂ ਵਰਤਣ ਲਈ ਪਾਣੀ ਭਰਦੇ ਸਨ। ਖੂਹ ਆਪਸੀ ਭਾਈਚਾਰੇ ਦੀ ਨਿਸ਼ਾਨੀ ਸਨ। ਪਿੰਡ ਦੇ ਲੋਕ ਧਾਰਮਿਕ ਬਿਰਤੀ ਵਾਲੇ ਹਨ। ਪਿੰਡ ਦੇ ਵਿੱਚ ਬਾਬਾ ਰਾਮਦੇਵ ਜੀ ਦਾ ਮੰਦਰ ਤੇ ਇੱਕ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਪਿੰਡ ਮਿੱਡੂ ਖੇੜੇ ਦਾ ਗੁਰਦੁਆਰਾ ਸਾਹਿਬ ਦੀ ਇਮਾਰਤ ਉੱਨੀ ਸੌ ਅਠਵੰਜਾ ਵਿੱਚ ਬਣਨੀ ਸ਼ੁਰੂ ਹੋਈ ਤੇ ਉੱਨੀ ਸੌ ਤਰੇਹਠ ਵਿੱਚ ਮੁਕੰਮਲ ਹੋਈ। ਉੱਨੀ ਸੌ ਅਠਵੰਜਾ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਹੋਈ ਤਾਂ ਉਦੋਂ ਉੱਨੀ ਸੌ ਅਠਵੰਜਾ ਵਿੱਚ ਦੀਵਾਨ ਸਜਾਏ ਗਏ। ਪਿੰਡ ਮਿੱਡੂ ਖੇੜਾ ਦੀ ਪੁਰਾਣੀ ਸੱਥ ਤਕਰੀਬਨ ਉੱਨੀ ਸੌ ਬਾਈ ਵੇਲੇ ਦੀ ਬਣੀ ਹੋਈ ਆ। ਇਹ ਸੱਥ ਅੰਗਰੇਜ਼ ਦੌਰ ਵੇਲੇ ਦੀ ਬਣੀ ਹੋਈ ਇਸ ਦੀ ਪੁਰਾਣੀ ਬਿਲਡਿੰਗ ਆ ਤੇ ਸਮੇਂ-ਸਮੇਂ ਤੇ ਹੁੰਦੀ ਸਾਂਭ ਸੰਭਾਲ ਦੇ ਨਾਲ ਇਸ ਦੀ ਅੱਜ ਵੀ ਲੰਬੀ ਬੁਨਿਆਦ ਆ। ਕਾਫੀ ਵੱਡਾ ਪਿੰਡ ਹੈ ਤੇ ਅਠਾਰਾਂ ਕੁ ਸੌ ਪਿੰਡ ਦੀ ਵੋਟ ਹੈ। ਪੰਤਾਲੀ ਸੌ ਏਕੜ ਪਿੰਡ ਦਾ ਵਾਹੀਯੋਗ ਰਕਬਾ। ਪਿੰਡ ਦੇ ਪੜ੍ਹੇ ਲਿਖੇ ਲੋਕ ਅਗਾਂਹ ਵਧੂ ਸੋਚ ਦੇ ਮਾਲਕ ਨੇ ਅਤੇ ਪਿੰਡ ਦੇ ਵਿੱਚੋਂ ਉੱਠ ਕੇ ਵੱਖ-ਵੱਖ ਅਹੁਦਿਆਂ ਤੇ ਪਿੰਡ ਦੇ ਲੋਕਾਂ ਨੇ ਮੱਲਾਂ ਮਾਰੀਆਂ ਨੇ। ਪਿੰਡ ਮਿੱਡੂ ਖੇੜੇ ਦਾ ਜ਼ਿਕਰ ਹੋਵੇ ਤੇ ਸਿਆਸਤ ਦੀ ਗੱਲ ਨਾ ਹੋਵੇ, ਇਹ ਹੋ ਹੀ ਨਹੀਂ ਸਕਦਾ। ਪੁਰਾਣੇ ਸਮਿਆਂ ਵਿੱਚ ਦੱਸਦੇ ਹਨ ਕਿ ਉਹਨਾਂ ਲੋਕਾਂ ਦੀ ਵੋਟ ਬਣਦੀ ਸੀ ਜਿਨ੍ਹਾਂ ਦੇ ਕੋਲ ਪੰਜ ਸੌ ਏਕੜ ਜ਼ਮੀਨ ਹੁੰਦੀ ਸੀ ਤੇ ਉਸ ਸਮੇਂ ਵੀ ਕਹਿੰਦੇ ਕਿ ਸਭ ਤੋਂ ਜ਼ਿਆਦਾ ਵੋਟਾਂ ਮਿੱਡੂ ਖੇੜੇ ਪਿੰਡ ਦੀਆਂ ਹੁੰਦੀਆਂ ਸਨ। ਪਿੰਡ ਦੀਆਂ ਗਲੀਆਂ ਦੇ ਵਿੱਚ ਗੇੜਾ ਮਾਰੀਏ ਤਾਂ ਬਹੁਤ ਸਾਰੇ ਵਿਰਾਸਤੀ ਦਰਵਾਜ਼ੇ, ਘਰ ਅੱਜ ਵੀ ਲੋਕਾਂ ਨੇ ਸੰਭਾਲੇ ਹੋਏ ਨੇ। ਪਿੰਡ ਦੀ ਸੱਥ ਦੇ ਵਿੱਚ ਸਰਦਾਰ ਗੁਰਅਮਰਤ ਸਿੰਘ ਕੁਲਾਰ ਹੋਰਾਂ ਦੀ ਹਵੇਲੀ ਦੀ ਖੂਬਸੂਰਤੀ ਅੱਜ ਵੀ ਦੇਖਣ ਵਾਲੀ ਆ। ਇਸ ਤੋਂ ਇਲਾਵਾ ਸਵਰਗਵਾਸੀ ਵਿੱਕੀ ਮਿੱਡੂ ਖੇੜਾ, ਸਰਦਾਰ ਜਗਸੀਰ ਸਿੰਘ ਮਿੱਡੂ ਖੇੜਾ ਤੇ ਸਰਦਾਰ ਬਲਵਿੰਦਰ ਸਿੰਘ ਹੋਰਾਂ ਦੇ ਤਿੰਨ ਦਰਵਾਜ਼ੇ ਲਾਈਨ ਦੇ ਵਿੱਚ ਗਲੀ ਦੀ ਖੂਬਸੂਰਤੀ ਨੂੰ ਵਧਾਉਂਦੇ ਨੇ।
ਇਸ ਤੋਂ ਇਲਾਵਾ ਸਰਦਾਰ ਇਕਬਾਲ ਸਿੰਘ ਤੇ ਸਰਦਾਰ ਗੁਰਮੇਲ ਸਿੰਘ ਕੁਲਾਰ ਹੋਰਾਂ ਦੇ ਪੁਰਾਣੇ ਦਰਵਾਜ਼ਿਆਂ ਦੀ ਬਹੁਤ ਖੂਬਸੂਰਤੀ ਆ। ਪਿੰਡ ਦੀ ਸਿਆਸਤ ਦੇ ਵਿੱਚ ਪਿੰਡ ਦੀ ਨੌਜਵਾਨ ਪੀੜ੍ਹੀ ਤੋਂ ਇਲਾਵਾ ਚੇਅਰਮੈਨ ਸਰਦਾਰ ਤਜਿੰਦਰ ਸਿੰਘ ਮਿੱਡੂ ਖੇੜਾ, ਉਹਨਾਂ ਦਾ ਵੀ ਏਰੀਏ ਦੇ ਵਿੱਚ ਵੱਡਾ ਨਾਮ ਆ। ਮਿੱਡੂ ਖੇੜਾ ਪਿੰਡ ਬਹੁਤ ਵਧਿਆ ਤੇ ਫੁੱਲਿਆ। ਇਸ ਪਿੰਡ ਵਿੱਚੋਂ ਚੱਕ ਮਿੱਡੂ ਖੇੜਾ ਵੱਜਿਆ। ਇਸ ਤੋਂ ਇਲਾਵਾ ਬਾਬਾ ਮਿੱਡੂ ਸਿੰਘ ਦੇ ਭਰਾ ਬਾਬਾ ਪਹਿਲੂ ਸਿੰਘ ਨੇ ਦੋ ਸੌ ਤੇਰਾਂ ਰੁਪਏ ਦੇ ਵਿੱਚ ਅੱਧਾ ਮਹਿਣਾ ਪਿੰਡ ਖਰੀਦਿਆ ਸੀ, ਜਿੱਥੇ ਕੁਲਾਰ ਪਰਿਵਾਰ ਵਸਦੇ ਨੇ। ਬਾਬਾ ਮਿੱਡੂ ਸਿੰਘ ਦੇ ਪਰਿਵਾਰ ਦਾ ਨਾਮ ਇਤਿਹਾਸ ਨਾਲ ਵੀ ਜੁੜਦਾ ਹੈ। ਜਦੋਂ ਹਰਮੰਦਰ ਸਾਹਿਬ ਦੀ ਨੀਂਹ ਰੱਖਣ ਲਈ ਡੇਢ ਸੌ ਸੇਵਕਾਂ ਦਾ ਜਥਾ ਮੀਆਂ ਮੀਰ ਜੀ ਨੂੰ ਲੈਣ ਗਿਆ, ਤਾਂ ਉਹਨਾਂ ਵਿੱਚ ਬਾਬਾ ਮਿੱਡੂ ਸਿੰਘ ਹੋਰਾਂ ਦੇ ਬਜ਼ੁਰਗ ਭਾਈ ਪੁਰਾਣਾ ਜੀ ਵੀ ਡੇਢ ਸੌ ਸੇਵਕਾਂ ਦੇ ਨਾਲ ਗਏ ਸਨ, ਜੋ ਕਿ ਅੱਜ ਵੀ ਪਿੰਡ ਲਈ ਮਾਣ ਵਾਲੀ ਗੱਲ ਆ। ਦੋਸਤੋ, ਇਹ ਸੀ ਖੂਬਸੂਰਤ ਪਿੰਡ ਮਿੱਡੂ ਖੇੜਾ ਦੇ ਇਤਿਹਾਸ ਦੇ ਬਾਰੇ ਵੀਡੀਓ ਤੇ ਨਾਲ ਨਾਲ ਆਪਾਂ ਸੈਰ ਕੀਤੀ ਪਿੰਡ ਮਿੱਡੂ ਖੇੜਾ ਦੀ। ਦੋਸਤੋ, ਤੁਹਾਨੂੰ ਪਿੰਡ ਮਿੱਡੂ ਖੇੜਾ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਆ ਜੇ। ਇਸ ਵੀਡੀਓ ਨੂੰ ਅੱਗੇ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜਰੂਰ ਕਰਿਓ। ਪਿੰਡ ਮਿੱਡੂ ਖੇੜਾ ਦੀ ਵੀਡੀਓ ਕਰਨ ਦੇ ਵਿੱਚ ਸਾਨੂੰ ਸਰਦਾਰ ਜਗਸੀਰ ਸਿੰਘ ਮਿੱਡੂ ਖੇੜਾ, ਉਹਨਾਂ ਨੇ ਬਹੁਤ ਸਹਿਯੋਗ ਕੀਤਾ। ਅਸੀਂ ਆਪਣੇ ਚੈਨਲ ਦੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਦੋਸਤੋ, ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਦੋਸਤੋ, ਤੁਹਾਨੂੰ ਪਿੰਡ ਮਿੱਡੂ ਖੇੜਾ ਦੇ ਵਿੱਚ ਕਿਹੜੀ ਚੀਜ਼ ਸਭ ਤੋਂ ਵਧੀਆ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।